ਇੱਕ ਐਸੀ ਕਹਾਣੀ ਤੁਹਾਡੇ ਸਾਹਮਣੇ ਅੱਜ ਪੇਸ਼ ਕਰਨ ਜਾ ਰਹੇ ਹਾਂ। ਇੱਕ ਗਰੀਬ ਪਰਿਵਾਰ ਹੈ ਜਿਹੜੇ ਲੱਖ ਮੁਸੀਬਤਾਂ ਸਹਿ ਕੇ ਵੀ ਆਪਣੇ ਦੋ ਜਿਹੜੇ ਜਵਾਨ ਬੱਚੇ ਨੇ, ਜਿਹੜੇ ਬਿਲਕੁਲ ਅਪਾਹਜ ਨੇ, ਇੱਕ ਉਹਨਾਂ ਕੋਲ ਬੇਟਾ ਔਰ ਇੱਕ ਬੇਟੀ ਹੈ। ਬੇਟੇ ਦੀ ਉਮਰ ਲਗਭਗ ਅਠਾਰਾਂ ਸਾਲ ਦੇ ਕਰੀਬ ਔਰ ਬੇਟੀ ਜਿਹੜੀ ਉਹ ਤੇਈ ਤੋਂ ਚੌਵੀ ਸਾਲ ਦੇ ਕਰੀਬ ਦੱਸ ਰਹੇ ਆ। ਦੋਵੇਂ ਬੱਚੇ ਅਪਾਹਜ ਆ, ਨਾ ਬੋਲ ਸਕਦੇ ਆ, ਨਾ ਉਹਨਾਂ ਨੂੰ ਸੁਣਦਾ, ਨਾ ਤੁਰ ਸਕਦੇ ਆ, ਅੱਖਾਂ ਤੋਂ ਵੀ ਬੱਚੇ ਨਹੀਂ ਦੇਖ ਸਕਦੇ। ਬੜੀਆਂ ਵੱਡੀਆਂ ਮੁਸੀਬਤਾਂ, ਗਰੀਬੀ ਜ਼ਰੂਰ ਹੈ, ਬਹੁਤ ਸਾਰੇ ਗਰੀਬ ਲੋਕ ਹੈ ਨੇ ਪੰਜਾਬ ਦੇ ਵਿੱਚ ਵੀ, ਹਿੰਦੁਸਤਾਨ ਦੇ ਵਿੱਚ ਵੀ, ਪਰ ਜਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਇਹ ਪਰਿਵਾਰ ਲੰਘ ਰਿਹਾ, ਇਹ ਬੜੀਆਂ ਵੱਡੀਆਂ ਨੇ। ਅੱਜ ਤੱਕ ਸਰਕਾਰਾਂ ਨੇ ਵੀ ਇਹਨਾਂ ਦੀ ਕੋਈ ਬਾਂਹ ਨਹੀਂ ਫੜੀ। ਇਹਨਾਂ ਦੇ ਰਹਿਣ ਵਾਸਤੇ ਸਿਰ ਤੇ ਛੱਤ ਵੀ ਨਹੀਂ ਹੈਗੀ। ਇਹ ਮਮਦੋਟ ਦਾਣਾ ਮੰਡੀ ਦੇ ਵਿੱਚ ਇੱਕ ਤਰਪਾਲ ਪਾ ਕੇ ਉਹਦੇ ਥੱਲੇ ਬੜੇ ਲੰਬੇ ਸਮੇਂ ਤੋਂ ਇਹ ਆਪਣਾ ਗੁਜ਼ਾਰਾ ਕਰ ਰਹੇ ਨੇ। ਕੋਈ ਇਹਨਾਂ ਦਾ ਰੁਜ਼ਗਾਰ ਦਾ ਸਾਧਨ ਨਹੀਂ ਔਰ ਬੜੀਆਂ ਵੱਡੀਆਂ ਸਮੱਸਿਆਵਾਂ ਦੇ ਵਿੱਚੋਂ ਲੰਘ ਰਹੇ ਨੇ। ਸਮਾਜ ਸੇਵੀ ਸੰਸਥਾਵਾਂ ਜਾਂ ਸਰਕਾਰ ਵੱਲੋਂ ਅੱਜ ਤੱਕ ਇਹਨਾਂ ਨੂੰ ਕਿਸੇ ਕਿਸਮ ਦੀ ਕੋਈ ਸਹਾਇਤਾ ਨਹੀਂ ਮਿਲੀ। ਸੋ ਗੱਲਬਾਤ ਕਰਦੇ ਹਾਂ, ਬੱਚਿਆਂ ਦੀ ਮਾਤਾ ਜੀ ਨਾਲ ਮੌਜੂਦ ਨੇ। ਕੀ ਨਾਮ ਹੈ ਜੀ ਤੁਹਾਡਾ ਔਰ ਕਿਸ ਤਰ੍ਹਾਂ ਦੀ ਤੁਹਾਡਾ ਜਿਹੜਾ ਜੀਵਨ ਹੈ, ਵਿਆਹ ਤੋਂ ਬਾਅਦ ਕਿਸ ਤਰ੍ਹਾਂ ਤੁਹਾਡੇ ਨਾਲ ਇਹ ਵਾਪਰੀ ਆ?
ਮੇਰੇ ਨਾਂ ਰਾਣੀ।
ਹੋ ਗਏ ਤੁਹਾਡੇ ਵਿਆਹ ਨੂੰ?
ਛੱਬੀ ਛੱਬੀ ਸਾਲ ਹੋ ਗਏ।
ਤੇ ਬੱਚੇ ਜਿਹੜੇ ਆ, ਇਹ ਜਦੋਂ ਇਹਨਾਂ ਦਾ ਜਨਮ ਹੋਇਆ ਸ਼ੁਰੂ ਤੋਂ ਇਸ ਤਰ੍ਹਾਂ ਦੇ ਜਾਂ ਬਾਅਦ ਦੇ ਵਿੱਚ ਇਹਨਾਂ ਨੂੰ ਕੋਈ ਦਿੱਕਤ ਆਈ ਹੈ?
ਗੁੱਡੀਆ ਪਹਿਲਾਂ ਕੋਈ ਸਮਝ ਨਹੀਂ ਲੱਗੀ, ਨਾ ਗੁੱਡੀਆ ਦੀ ਲੱਗੀ ਨਾ ਮੁੰਡੇ ਦੀ ਲੱਗੀ ਮੈਨੂੰ।
ਤੇ ਕਿਸ ਤਰ੍ਹਾਂ ਤੁਹਾਡੇ ਕੋਲ ਆਪਣੀ ਰਿਹਾਇਸ਼ ਦੀ ਕੋਈ ਜਗ੍ਹਾ ਹੈ ਕਿ?
ਕੋਈ ਜਗ੍ਹਾ ਨਹੀਂ, ਕੁਛ ਨਹੀਂ, ਮੰਡੀ 'ਚ ਹੀ ਬੈਠੇ ਆ।
ਤੇ ਕਿਸ ਤਰ੍ਹਾਂ ਗੁਜ਼ਾਰਾ ਤੁਹਾਡਾ ਚੱਲਦਾ ਫਿਰ?
ਬਾਕੀ ਕਰੀਏ, ਮੰਗ ਪਿੰਨ ਕੇ ਗੁਜ਼ਾਰਾ ਕੀਤੀ ਜਾਂਦੇ ਆ। ਕਦੇ ਕੰਮ ਲੱਗ ਜਾਂਦਾ, ਕਦੇ ਨਹੀਂ ਲੱਗਦਾ। ਆ ਮੀਂਹਾਂ 'ਚ ਬੜੇ ਔਖੇ ਦਿਨ ਕੱਢੇ ਨੇ।
ਤੇ
ਤਰਪਾਲ ਵੀ ਸਾਰੀ ਚੂੰਦੀ ਅੰਦਰ।
ਇਹ ਬੱਚਿਆਂ ਦੀ ਫਿਰ ਸਾਂਭ ਸੰਭਾਲ ਤੁਸੀਂ ਕਿੱਦਾਂ ਕਰਦੇ ਹੋ? ਬੱਚੇ ਦੇਖ ਸਕਦੇ ਜਾਂ ਤੁਰ ਸਕਦੇ ਕੋਈ, ਇਹਦੇ ਬਾਰੇ ਦੱਸੋ ਤੁਸੀਂ।
ਨਾ ਦਿਖਦਾ, ਨਾ ਬੋਲਦੇ, ਨਾ ਤੁਰਦੇ, ਨਾ ਫਿਰਦੇ। ਆਪ ਹੀ ਲੈਟਰਿੰਗ ਬਾਥਰੂਮ ਕਰਾਈਦਾ, ਆਪ ਹੀ ਨਵਾਈਦਾ, ਆਪ ਹੀ ਰੋਟੀ ਖਵਾਈਦਾ।
ਤੇ ਕੋਈ ਸਰਕਾਰੀ ਸਹਾਇਤਾ ਅੱਜ ਤੱਕ ਤੁਹਾਨੂੰ ਮਿਲੀ ਕੋਈ?
ਕੋਈ ਅੱਜ ਤੱਕ ਕੋਈ ਕੁਛ ਨਹੀਂ ਮਿਲਿਆ ਸਾਨੂੰ ਤਾਂ ਅੱਜ ਤੱਕ।
ਕੋਈ ਸਮਾਜ ਸੇਵੀ ਸੰਸਥਾ ਨੇ ਤੁਹਾਡੀ ਆ ਕੇ ਬਾਂਹ ਫੜੀ ਹੋਵੇ, ਤੁਹਾਡੀ ਕੋਈ ਸਹਾਇਤਾ ਕੀਤੀ ਹੋਵੇ?
ਕੋਈ ਨਾ ਨਾ ਨਾ, ਕੋਈ ਨਾ ਕੋਈ ਸਮਾਜ ਸੇਵਾ ਵਾਲੇ ਆਏ, ਨਾ ਕੋਈ ਸਰਕਾਰ ਵਾਲੇ ਆਏ, ਕੋਈ ਨਹੀਂ ਅੱਜ ਤੱਕ ਸਾਡੇ ਕੋਲ ਆਇਆ।
ਤੇ ਇੰਨੀਆਂ ਵੱਡੀਆਂ ਸਮੱਸਿਆਵਾਂ 'ਚ ਤੁਸੀਂ ਲੰਘ ਰਹੇ ਹੋ ਤੇ ਖਾਣ ਪੀਣ ਦਾ ਤੁਹਾਡਾ ਫਿਰ ਇਹ, ਜੁਗਾੜ ਕਿੱਦਾਂ ਚੱਲਦਾ? ਸਿਰ ਤੇ ਛੱਤ ਵੀ ਹੈ ਨਹੀਂ ਤੁਹਾਡੇ। ਕੋਈ ਸਰਕਾਰ ਵੱਲੋਂ ਕਮਰੇ ਬਹੁਤ ਆਏ ਆ ਪਿੱਛੇ ਤੇ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਤੁਹਾਨੂੰ ਕੋਈ ਕਮਰੇ ਦੀ ਸੁਵਿਧਾ ਨਹੀਂ ਮਿਲੀ?
ਬਸ। ਨਾ, ਨਹੀਂ ਮਿਲੀ। ਦੇਣੀ ਚਾਹੀਦੀ ਵੈਸੇ, ਸਰਕਾਰ ਨੇ ਦੇਣਾ ਚਾਹੀਦਾ ਸਾਨੂੰ।
ਤੁਸੀਂ ਇਹਦੇ ਸੰਬੰਧ 'ਚ ਵੀ ਸਾਡੇ ਤੇ ਛੱਤ ਹੈ ਨਹੀਂ ਸਿਰ ਤੇ, ਵੀ ਬੱਚੇ ਸਾਡੇ ਅਪਾਹਜ ਆ, ਕਿ ਕੁਝ ਸਾਲ ਪਹਿਲਾਂ ਪੱਤਰਕਾਰ ਤੁਹਾਡੇ ਕੋਲ ਇੱਥੇ ਡੀਸੀ ਸਾਹਿਬ ਸੀਗੇ ਫਿਰੋਜ਼ਪੁਰ ਦੇ ਰਾਮਵੀਰ ਔਰ ਐਸਐਸਪੀ ਪ੍ਰੀਤਮ ਸਿੰਘ, ਤੁਹਾਨੂੰ ਇੱਥੇ ਉਹ ਲੈ ਕੇ ਆਏ ਸੀ ਪੱਤਰਕਾਰ, ਜਿਹਦੇ ਵਿੱਚ ਮੈਂ ਵੀ ਮੌਜੂਦ ਸੀਗਾ।
ਹਾਂਜੀ ਹਾਂਜੀ,
ਉਸ ਟਾਈਮ ਤੁਹਾਡੀ ਕੋਈ ਸਹਾਇਤਾ ਹੋਈ ਸਰਕਾਰ ਵੱਲੋਂ?
ਨਹੀਂ ਹੋਈ।
ਕਿਸੇ ਬੱਚੇ ਦੀ ਪੈਨਸ਼ਨ ਤੁਹਾਡੀ ਲੱਗੀ ਹੋਈ ਹੈ?
ਪੈਨਸ਼ਨ ਮੁੰਡੇ ਦੀ ਪਹਿਲਾਂ ਦੀ ਲੱਗੀ ਵੀ, ਨੌ ਦੀ ਲੱਗੀ ਵੀ ਏ, ਤੇ ਕੋਈ ਨਹੀਂ ਅਜੇ ਤੱਕ ਕੋਈ ਪੈਨਸ਼ਨ ਲੱਗੀ, ਕੁਛ ਨਹੀਂ, ਕੋਈ ਸਹਾਇਤਾ ਮਿਲੀ ਨਹੀਂ ਸਾਨੂੰ ਅਜੇ ਤੱਕ।
ਤੇ ਅਹ, ਆਪਣੀ ਜਿਹੜੀ ਗੁੜੀਆ ਉਹਦੀ ਪੈਨਸ਼ਨ ਨਹੀਂ ਲੱਗੀ?
ਨਾ, ਨਹੀਂ ਲੱਗੀ, ਨਾ ਉਹਦਾ ਖਾਤਾ ਖੁੱਲਿਆ।
ਅੱਛਾ, ਖਾਤਾ ਵੀ ਨਹੀਂ ਖੁੱਲਿਆ ਅਜੇ ਤੱਕ।
ਨਾ।
ਮਤਲਬ ਬੜੀ ਵੱਡੀ ਜੀਵਨ ਦੇ ਵਿੱਚ ਤੁਹਾਨੂੰ ਬੜੀ ਵੱਡੀ ਇੱਕ ਸਮੱਸਿਆ ਆ ਤੁਹਾਨੂੰ ਬੱਚਿਆਂ ਦੀ ਜਿਹੜੀ।
ਹਾਂ, ਬੜੀ ਵੈਸੇ ਕਰਨਾ ਚਾਹੀਦਾ, ਸਰਕਾਰ ਨੇ ਵੀ ਕਰਨਾ ਚਾਹੀਦਾ, ਜਿਹੜੇ ਸੇਵਾ ਵੀਰ ਦਾਨੀ ਨੇ ਉਹਨਾਂ ਨੇ ਵੀ ਕਰਨਾ ਚਾਹੀਦਾ।
ਤੁਸੀਂ ਕੀ ਮੰਗ ਕਰਦੇ ਹੋ? ਬੜੀਆਂ ਸਮਾਜ ਸੇਵੀ ਸੰਸਥਾਵਾਂ ਨੇ ਅਹ, ਇੰਡੀਆ ਦੇ ਵਿੱਚ ਵੀ, ਬਾਹਰ ਵੀ ਨੇ, ਬਾਹਰ ਦੇ ਲੋਕ ਐਨ ਆਰ I ਵੀਰ ਨੇ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਵੀ ਕੋਈ ਤੁਹਾਡੀ ਸਹਾਇਤਾ ਕਰਨ?
ਅਪੀਲ ਇਹ ਹੀ ਕਰਨਾ ਸੀ ਤਾਂ ਸਾਨੂੰ ਪੰਜ ਮਰਲੇ ਜਗ੍ਹਾ ਤੇ ਕਮਰਾ ਪਾ ਕੇ ਦਿੱਤਾ ਜਾਵੇ, ਲੈਟਰਿਨ ਬਾਥਰੂਮ, ਜਿੱਥੇ ਅਸੀਂ ਬੱਚਿਆਂ ਨੂੰ ਸਾਂਭ ਸਕੀਏ।
ਤੇ ਬੱਚਿਆਂ ਦੇ ਅੱਜ ਤੱਕ ਤੁਸੀਂ ਇਲਾਜ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ? ਕਿਉਂਕਿ ਬੱਚਾ ਤੁਹਾਡਾ ਅਠਾਰਾਂ ਸਾਲ ਦਾ ਔਰ ਬੱਚੀ ਤੇਈ ਸਾਲ ਦੀ ਤੁਹਾਡੀ ਹੋ ਗਈ, ਕੋਈ ਇਹਨਾਂ ਦਾ ਇਲਾਜ ਨਹੀਂ ਕਰਵਾਇਆ ਤੁਸੀਂ?
ਬੱਚੇ ਬੱਚਿਆਂ ਦਾ ਇਲਾਜ ਪੈਸੇ ਨਾਲ ਹੀ ਹੋਣਾ, ਪੈਸਾ ਫਿਰ ਕਿੱਥੇ ਲੈ ਕੇ ਜਾਈਏ?
ਕੋਈ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਤੁਹਾਡਾ ਇਲਾਜ ਚੱਲਿਆ ਹੋਵੇ ਬੱਚਿਆਂ ਦਾ?
ਇੱਕ ਜਦੋਂ ਡੀਸੀ ਸਾਹਿਬ ਆਏ ਨੇ ਉਦੋਂ ਪੰਜ ਕੁ ਮਿੰਟ ਨਰਸ ਮੈਡਮ ਆਏ ਨੇ ਬਸ, ਉਦੋਂ ਪਿੱਛੇ ਨਹੀਂ ਆਏ।
ਠੀਕ ਹੈ, ਮਤਲਬ ਕੋਈ ਸਰਕਾਰੀ ਵੀ ਸਹਾਇਤਾ ਤੁਹਾਨੂੰ ਇਲਾਜ ਦੀ ਨਹੀਂ ਮਿਲੀ।
ਨਾ ਨਾ, ਕੋਈ ਨਹੀਂ, ਨਾ ਅੱਜ ਤੱਕ ਕੋਈ ਕਿਸੇ ਨੇ ਬਾਂਹ ਫੜੀ ਨਹੀਂ,
ਤੇ ਮੌਜੂਦਾ ਸਰਕਾਰ ਤਾਂ ਦੀ ਸੀ ਮੁਹੱਲਾ ਕਲੀਨਿਕ ਵੀ ਖੋਲ ਦਿੱਤੇ, ਭਗਵੰਤ ਮਾਨ ਸਰਕਾਰ ਕਹਿੰਦੀ ਏ, ਪਰ ਮਤਲਬ ਤੁਹਾਨੂੰ ਕੋਈ ਸਹਾਇਤਾ ਨਹੀਂ ਆਈ ਤੱਕ।
ਕੋਈ ਨਹੀਂ ਪੁੱਛਦਾ ਜੀ। ਨਾ ਕੋਈ ਨਹੀਂ ਮਿਲੀ ਸਾਨੂੰ, ਨਾ ਸਰਕਾਰ ਵੱਲੋਂ ਮਿਲੀ, ਨਾ ਵੈਸੇ ਮਿਲੀ, ਸਾਨੂੰ ਕੁਛ ਨਹੀਂ ਅਜੇ ਤੱਕ ਮਿਲਿਆ।
ਤੇ ਤੁਸੀਂ ਜੀਵਨ ਦੇ ਵਿੱਚ ਕੀ ਮਹਿਸੂਸ ਕਰਦੇ ਹੋ? ਐਡੀ ਵੱਡੀ ਮਤਲਬ ਵੀ ਤੁਹਾਨੂੰ ਇਹ ਕਰੋਪੀ ਸਮਝ ਲਓ ਕੁਦਰਤ ਦੀ ਹੈ, ਤੁਹਾਡੇ ਘਰੇ ਅਪਾਹਜ ਬੱਚੇ ਪੈਦਾ ਹੋਏ ਨੇ, ਤੇ ਤੁਹਾਡਾ ਜੀਵਨ ਕਿਸ ਤਰ੍ਹਾਂ ਤੁਸੀਂ ਮਹਿਸੂਸ ਕਰਦੇ ਹੋ ਆਪਣੇ ਆਪ ਤੇ?
ਵੀ ਅੰਦਰ ਵੜ ਕੇ ਹ- ਰੋ ਲੈਂਦੇ, ਬਾਹਰ ਨਿਕਲ ਕੇ ਹੱਸ ਪੈਂਦੇ, ਐਵੇਂ ਮਾਲਕ ਨਾ ਹੀ ਦਿੰਦਾ ਹੀ ਵਧੀਆ ਸੀ। ਜਿੰਦਿਆਂ ਨੂੰ ਮਰਿਆ ਵੀ ਨਹੀਂ ਜਾਂਦਾ ਸਾਡੇ ਤੋਂ, ਨਾ ਬੱਚਿਆਂ ਨੂੰ ਮਾਰਿਆ ਜਾਂਦਾ।
ਬੜੀ ਭਰੇ ਮਨ ਨਾਲ ਇਹ ਬੀਬੀ ਦੱਸ ਰਹੀ ਹੈ ਵੀ ਔਲਾਦ ਬੱਚੇ ਤਾਂ ਸਾਡੇ ਘਰੇ ਬੱਚਿਆਂ ਨੇ ਜਨਮ ਲਿਆ, ਪਰ ਅਸੀਂ ਨਾ ਜਿਉਂਦਿਆਂ ਦੇ ਵਿੱਚੋਂ ਆ ਨਾ ਮਰਿਆਂ ਦੇ ਵਿੱਚੋਂ ਆ, ਕਿਉਂਕਿ ਜੇ ਬੱਚੇ ਨਹੀਂ ਚੱਲ ਫਿਰ ਸਕਦੇ, ਸੁਣ ਨਹੀਂ ਸਕਦੇ, ਵੇਖ ਨਹੀਂ ਸਕਦੇ, ਔਰ ਬੜੀ ਵੱਡੀ ਇਹਨਾਂ ਦੇ ਵਾਸਤੇ ਇਸ ਸੰਸਾਰ ਦੇ ਵਿੱਚ ਤਰਾਸਦੀ ਹੈ, ਕਿਉਂਕਿ ਜਿਹੜੇ ਮਾਂ-ਬਾਪ ਦਾ ਬੱਚਾ ਜਨਮ ਤੋਂ ਹੀ ਅਪਾਹਜ ਹੋਵੇ, ਨਾ ਉਹ ਦੇਖ ਸਕਦਾ ਹੋਵੇ, ਨਾ ਚੱਲ ਸਕਦਾ ਹੋਵੇ, ਨਾ ਬੋਲ ਸਕਦਾ ਹੋਵੇ, ਇਸ ਤੋਂ ਜਿਹੜੀ ਮਾੜੀ ਜਿਹੜੀ ਗੱਲ ਹੈ ਜੀਵਨ ਦੇ ਵਿੱਚ ਮਾਪਿਆਂ ਵਾਸਤੇ ਕੀ ਹੋ ਸਕਦੀ ਹੈ। ਇਹਨਾਂ ਨੇ ਜਿਹੜੀਆਂ ਇੰਟਰਨੈਸ਼ਨਲ ਪੱਧਰ ਤੇ ਜਿਹੜੇ ਐਨ ਆਰ I ਵੀਰ, ਬੀਬੀ ਨੇ ਬੜੇ ਭਰੇ ਮਨ ਨਾਲ ਆਖਿਆ ਵੀ ਅੱਜ ਤੱਕ ਸਾਡੀ ਕਿਸੇ ਬਾਂਹ ਨਹੀਂ ਫੜੀ। ਔਰ ਮੈਂ ਵੀ ਬੇਨਤੀ ਕਰਦਾ ਜਿਹੜੇ ਐਨ ਆਰ I ਵੀਰ, ਇਹ ਸਾਡੇ ਮਮਦੋਟ ਦੇ ਵਿੱਚ ਬੀਬੀ ਮੰਡੀ ਦੇ ਵਿੱਚ ਬੈਠੇ, ਇੱਕ ਤਰਪਾਲ ਪਾ ਕੇ ਬੈਠੇ, ਉਹ ਵੀ ਅਸੀਂ ਦੇਖਦੇ ਇੱਥੋਂ ਲੰਘਦੇ ਸੀਗੇ, ਔਰ ਪਿੱਛੇ ਜੋ ਬਾਰਿਸ਼ ਇੱਕ ਮਹੀਨਾ ਲਗਾਤਾਰ ਹੋਈ, ਇਹਨਾਂ ਦਾ ਬੜਾ ਬੁਰਾ ਹਾਲ ਸੀ, ਕਿਉਂਕਿ ਬੱਚੇ ਵੀ ਅਪਾਹਜ ਨੇ, ਖਾਣ ਪੀਣ ਨੂੰ ਵੀ ਕੁਛ ਨਹੀਂ, ਸਿਰ ਤੇ ਛੱਤ ਨਹੀਂ। ਇਹਨਾਂ ਨੇ ਉਹਨਾਂ ਦਾਨੀ ਸੱਜਣਾ ਅੱਗੇ ਝੋਲੀ ਅੱਡੀ ਏ ਵੀ ਸਾਡਾ ਇੱਕ ਕਮਰਾ, ਪੰਜ ਮਰਲੇ ਜਗ੍ਹਾ ਸਾਨੂੰ ਲੈ ਕੇ ਤੇ ਸਾਡਾ ਇੱਕ ਕਮਰਾ ਪਵਾ ਦਿੱਤਾ ਜਾਵੇ, ਜਿੱਥੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਨੇ ਹੜ੍ਹ ਵਾਲੇ ਬਣੇ ਨੇ, ਉੱਥੇ ਕਰੋੜਾਂ ਰੁਪਈਆਂ ਦੀ ਜਿਹੜੀ ਸਹਾਇਤਾ ਕਲਾਕਾਰਾਂ ਵੱਲੋਂ ਜਾਂ ਐਨ ਆਰ ਆਈ ਵੀਰਾਂ ਵੱਲੋਂ ਜਾਂ ਹੋਰ ਦੇਸ਼ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਵੱਲੋਂ ਕੀਤੀ ਜਾ ਰਹੀ ਹੈ। ਉਹ ਕਹਿੰਦੇ ਵੀ ਸਾਨੂੰ ਵੀ ਇਸ ਹੜ੍ਹ ਦਾ ਇੱਕ ਹਿੱਸਾ ਸਮਝ ਲਿਆ ਜਾਵੇ ਔਰ ਸਾਡੀ ਸਹਾਇਤਾ ਕੀਤੀ ਜਾਵੇ, ਤਾਂ ਜੋ ਜਿਹੜਾ ਮੇਰਾ ਜੀਵਨ ਹੈ ਉਹ ਮੈਂ ਕੋਈ ਸਹੀ ਢੰਗ ਤਰੀਕੇ ਨਾਲ ਗੁਜ਼ਾਰ ਸਕਾਂ। ਛੱਤ ਹੋਵੇਗੀ ਤੇ ਬੱਚਿਆਂ ਦੀ ਜਿਹੜੀ ਸਾਂਭ ਵੀ ਅਸੀਂ ਸੌਖੀ ਕਰ ਸਕਾਂਗੇ। ਇਹਨਾਂ ਦੇ ਘਰ ਦੇ ਹਾਲਾਤ ਦੇਖੇ ਗਏ ਨੇ, ਇਸ ਤਰ੍ਹਾਂ ਦੇ ਨੇ, ਕੋਈ ਇਹਨਾਂ ਕੋਲੇ ਬਾਥਰੂਮ ਤੱਕ ਦੀ ਸ- ਸਹੂਲਤ ਨਹੀਂ ਹੈਗੀ। ਬੱਚੇ ਦੋਨੇ ਅਪਾਹਜ ਨੇ, ਕਿਤੇ ਲਿਜਾ ਵੀ ਨਹੀਂ ਸਕਦੇ ਚੁੱਕ ਕੇ, ਕਿਉਂਕਿ ਉਮਰ ਵੀ ਬੱਚਿਆਂ ਦੀ ਤੇਈ ਚੌਵੀ ਸਾਲ ਹੋ ਚੁੱਕੀ ਹੈ। ਏਡੇ ਬੱਚਿਆਂ ਨੂੰ ਨਾ ਤਾਂ ਇਹਨਾਂ ਬੱਚਿਆਂ ਦੇ ਜਿਹੜੀ ਬੱਚੀ ਦੀ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਬੱਚੀ ਦਾ ਵੀ ਕੋਈ ਜ਼ਿਆਦਾ ਗਰੋਥ ਨਹੀਂ ਹੋਈ, ਕਿਉਂਕਿ ਉਮਰ ਤੇਈ ਸਾਲ ਜ਼ਰੂਰ ਹੋ ਚੁੱਕੀ, ਪਰ ਉਸ ਹਿਸਾਬ ਨਾਲ ਬੱਚੀ ਦੀ ਗਰੋਥ ਨਹੀਂ ਹੋਈ। ਬੱਚੀ ਨੂੰ ਦਿਸਦਾ ਵੀ ਨਹੀਂਗਾ, ਸੁਣਦਾ ਵੀ ਨਹੀਂਗਾ। ਸੋ ਮੇਰੀ ਵੀ ਅਪੀਲ ਹੈ ਐਨ ਆਰ ਆਈ ਵੀਰਾਂ ਨੂੰ, ਇਸ ਬੀਬੀ ਦੀ, ਇਹਨਾਂ ਬੱਚਿਆਂ ਦੀ ਆਪਾਂ ਬਾਂਹ ਫੜੀਏ, ਰੱਬ ਬਣ ਕੇ ਬਹੁੜੀਏ। ਰੱਬ ਕਿਸੇ ਨੇ ਦੇਖਿਆ ਨਹੀਂ, ਪਰ ਬੰਦੇ ਦੇ ਵਿੱਚੋਂ ਹੀ ਜਿਹੜਾ ਰੱਬ ਦਿਸਦਾ। ਸੋ ਹੋਰ ਕੀ ਅਪੀਲ ਕਰੋਗੇ ਤੁਸੀਂ?
ਅਸੀਂ ਤੇ ਅਪੀਲ ਕਰਨੇ, ਮੇਰੇ ਵੀਰ ਜਿੰਨੇ ਬਾਹਰ ਦੀ ਕੰਟਰੀਆਂ 'ਚ ਬੈਠੇ ਨੇ, ਕੋਈ ਇੰਡੀਆ ਦੇ ਵਿੱਚ ਨੇ, ਸਾਡੀ ਮਦਦ ਕਰਨ। ਪੰਜ ਮਰਲੇ ਜਗ੍ਹਾ, ਕਮਰਾ, ਲੈਟਰਿਨ ਬਾਥਰੂਮ ਮੈਨੂੰ ਬਣਾ ਕੇ ਦੇ ਦੇ, ਰੋਟੀ ਮੈਂ ਆਪੇ ਮੰਗ ਪਿੰਨ ਕੇ ਬੱਚੇ ਪਾਲੀ ਜਾਵਾਂਗੀ।
ਸੋ
ਜਵਾਨ ਬੱਚਾ ਮੈਂ ਮੰਡੀ 'ਚ ਲਾ ਕੇ ਬੈਠੀ ਆ, ਨਸ਼ਿਆਂ ਵਾਲੇ ਅੱਜ ਕੱਲ੍ਹ ਕਿੰਨੇ ਨੇ, ਮੈਂ ਪੰਜ ਮਿੰਟ ਨਹੀਂ ਛੱਡ ਕੇ ਕਿੱਥੇ ਜਾ ਸਕਦੀ ਗੁੱਡੀਆਂ ਨੂੰ।
ਤੇ ਤੁਹਾਡੇ ਪਤੀ ਕੀ ਕਰਦੇ ਨੇ?
ਵਿਚਾਰਾ ਜਾਂਦਾ ਦਿਹਾੜੀ, ਮੀਂਹ ਦੇ ਵਿੱਚ ਇੰਨੇ ਔਖੇ ਭਾਜੀ ਅਸੀਂ, ਅੱਜ ਤੜਕੇ ਸਾਡੀ ਰੋਟੀ ਨਹੀਂ ਬਣੀ ਹੈਗੀ, ਇੰਨੇ ਅਸੀਂ ਔਖੇ ਅੱਜ।